ਭਾਵੇਂ ਪੰਜਾਬ ਦੇ ਵਿੱਚ ਹੜ੍ਹ ਤੋਂ ਬਾਅਦ ਹੋਈ ਤਬਾਹੀ ਦੀ ਭਰਪਾਈ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ, ਪਰ Ludhiana ਦੇ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਨਾ ਹੀ ਲੋਕਾਂ ਦੀਆਂ ਜ਼ਮੀਨਾਂ ਰਹੀਆਂ, ਨਾ ਹੀ ਫਸਲ, ਕਿਉਂਕਿ ਸਤਲੁਜ ਦਰਿਆ ਦਾ ਵਹਾਅ ਇੱਕ ਪਾਸੇ ਹੋਣ ਕਰਕੇ 300 ਏਕੜ ਤੋਂ ਵੱਧ ਜ਼ਮੀਨ ਪਾਣੀ ਦੇ ਵਿੱਚ ਹੜ੍ਹ ਗਈ ਹੈ। ਲੱਖਾਂ ਦੀਆਂ ਜ਼ਮੀਨਾਂ ਦਾ ਕਿਸਾਨਾਂ ਨੂੰ ਨੁਕਸਾਨ ਹੋ ਗਿਆ, ਨਾ ਹੀ ਫਸਲ ਰਹੀ ਹੈ, ਨਾ ਹੀ ਜ਼ਮੀਨ ਰਹੀ ਹੈ। ਹਾਲੇ ਵੀ ਲਗਾਤਾਰ ਸਤਲੁਜ ਦਰਿਆ ਦਾ ਪਾਣੀ ਜ਼ਮੀਨਾਂ ਨੂੰ ਖੌਰਾ ਲਾ ਰਿਹਾ ਹੈ, ਰੋਜ਼ਾਨਾ ਜ਼ਮੀਨ ਹੜ੍ਹ ਜਾਂਦੀ ਹੈ। ਇਸ ਨੂੰ ਲੈ ਕੇ ਨੇੜੇ ਤੇੜੇ ਦੀਆਂ 22 ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਪੰਜਾਬ ਦੇ ਗਵਰਨਰ ਨੂੰ ਇੱਕ ਚਿੱਠੀ ਲਿਖ ਕੇ ਇਸ ਸੰਬੰਧੀ ਫੌਜ ਨੂੰ ਤੁਰੰਤ ਲਾ ਕੇ ਇਸ ਦਾ ਹੱਲ ਕਰਨ ਦੀ ਅਪੀਲ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਫੌਜ ਦੇ ਅਧਿਕਾਰੀ ਮੌਕਾ ਦੇਖਣ ਦੇ ਲਈ ਪਹੁੰਚੇ ਨੇ। ਉੱਥੇ ਹੀ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇੱਕ ਪਲੇਟਫਾਰਮ ਬਣਾ ਰਹੇ ਹਾਂ। ਦੋਨੇ ਪਾਸੇ ਪਲੇਟਫਾਰਮ ਬਣਾਉਣ ਤੋਂ ਬਾਅਦ ਜੋ ਵਿਚਕਾਰ ਰੇਤ ਦਾ ਬੈੱਡ ਬਣ ਕੇ ਤਿਆਰ ਹੋ ਗਿਆ, ਉਸ ਨੂੰ ਹਟਾਇਆ ਜਾਵੇਗਾ ਤਾਂ ਜੋ ਸਤਲੁਜ ਦੇ ਵਹਾਅ ਨੂੰ ਮੁੜ ਤੋਂ ਵਿਚਕਾਰ ਕੀਤਾ ਜਾਵੇ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾਇਆ ਜਾ ਸਕੇ। ਉਹਨਾਂ ਨੇ ਕਿਹਾ, ਇੱਥੇ ਨੁਕਸਾਨ ਤਾਂ ਵੱਡਾ ਹੋਇਆ ਹੈ, ਪਰ ਸਾਡੀ ਕੋਸ਼ਿਸ਼ ਹੈ ਜਲਦ ਤੋਂ ਜਲਦ ਇਹਨਾਂ ਨੂੰ ਰਾਹਤ ਮਿਲੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਨਾਂ ਜੀ ਮੇਰਾ, ਸਸਰਾਲੀ ਕਲੋਨੀ ਦਾ ਰਹਿਣ ਵਾਲਾ।
ਕਿਸਾਨ ਹੋ?
ਹਾਂਜੀ, ਬਿਲਕੁਲ ਜੀ, ਕਿਸਾਨ ਆ ਜੀ। ਸਾਡੀਆਂ ਜ਼ਮੀਨਾਂ ਵੱਧ ਤੋਂ ਵੱਧ ਇੱਥੇ ਬਹੁਤ ਹੜ੍ਹ ਰਹੀਆਂ, ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਘੱਟੋ ਘੱਟ 450-500 ਕਿੱਲਾ ਜਿਹੜਾ ਜਗ੍ਹਾ ਦਾ ਉਹ ਹੜ੍ਹ ਗਿਆ ਵਾ। ਬੰਨ੍ਹ 2-1.5 ਕਿਲੋਮੀਟਰ ਦਾ ਬੰਨ੍ਹ ਹੈ ਨਹੀਂ, ਜਿਹੜੀ ਅਸਲ ਗੱਲ। ਪਰ ਬਹੁਤ ਹਾਲਾਤ ਮਾੜੇ ਆ। ਅਸੀਂ ਤਾਂ ਗਵਰਨਰ ਸਾਹਿਬ ਨੂੰ 22-23 ਪਿੰਡਾਂ ਨੇ ਚਿੱਠੀ ਲਿਖੀ ਆ, ਗਵਰਨਰ ਸਾਹਿਬ ਪਹੁੰਚੇ ਆ, ਮਿਲਟਰੀ ਵੀ ਇੱਥੇ ਆਈ ਆ, ਆਰਮੀ ਆਈ ਆ। ਬਾਕੀ ਦੇਖਦੇ ਆ ਉਹ ਪੁਲ ਦਾ ਕੀ ਕਰਦਾ। ਅਸੀਂ ਤਾਂ ਇਹ ਮੰਗ ਆ ਵੀ ਸਾਡੀ ਪੁਲ ਬਣਾਇਆ ਜਾਵੇ। ਸਾਡੇ ਕੋਲ ਨਗਰਾਂ ਦੇ ਕੋਲ ਸਾਰੇ ਕੋਲ ਮਸ਼ੀਨਾਂ ਪੋਕਲੈਨਾਂ ਵਾ। ਅਸੀਂ ਕਿਸੇ ਭੈਣ ਭਾਈ ਤੋਂ ਹੋਰ ਵੀ ਮਸ਼ੀਨਾਂ ਮੰਗਾ ਲਾਂਗੇ ਆਲੇ ਦੁਆਲਿਓਂ, ਅਸੀਂ ਕੋਲੋਂ ਵੀ ਪੈਸੇ ਲਾ ਲਾਂਗੇ। ਅਸੀਂ ਕਹਿੰਦੇ ਸਾਡਾ ਇੱਕ ਵਾਰੀ ਜਿਹੜਾ ਪੁਲ ਆ ਉਹ ਸਾਨੂੰ ਬਣਾ ਕੇ ਆਰਮੀ ਦੇ ਦੇਵੇ ਇੱਕ ਵਾਰੀ, ਅਸੀਂ ਆਪਦੀਆਂ 10, 15, 20 ਮਸ਼ੀਨਾਂ ਪੋਕਲੈਨਾਂ ਲੈ ਜਾਈਏ, ਜਿਹੜਾ ਪਾਣੀ ਦਾ ਰੁੱਖ ਪਰੇ ਬਦਲ ਦਈਏ। ਸਾਡੀ ਤਾਂ ਇਹੀ ਬੇਨਤੀ, ਸਾਡਾ ਤਾਂ ਬਹੁਤ ਬੁਰਾ ਹਾਲ ਆ। ਜੇ ਕੋਈ ਸਾਡਾ ਪੁਲ ਨਹੀਂ ਬਣਦਾ, ਪੂਰੇ ਲੁਧਿਆਣੇ ਨੂੰ ਖਤਰਾ ਬਾਈ ਜੀ। ਸਾਡੇ ਜਿਹੜਾ ਆਰਜੀ ਬੰਨ੍ਹ ਬਣਾਇਆ ਸੀ, 10 ਕਰਮਾਂ ਰਹਿ ਗਿਆ ਜੀ ਬਸ, ਉਹ ਵੀ ਕੰਮ ਹੋ ਜਾਣਾ ਸ਼ਾਮ ਤੱਕ ਲੱਗਦਾ ਮੈਨੂੰ। ਬਹੁਤ ਹਾਲਾਤ ਮਾੜੇ ਆ।
ਕੀ ਲੱਗਦਾ, ਪਾਣੀ ਦਾ ਪੱਧਰ ਵੀ ਘਟ ਗਿਆ ਹੈ, ਮੌਸਮ ਵੀ ਸਾਫ਼ ਹੋ ਚੁੱਕਿਆ, ਫਿਰ ਵੀ ਪਾਣੀ ਲਗਾਤਾਰ ਜ਼ਮੀਨਾਂ ਨੂੰ ਢਾਹ ਲਾ ਰਿਹਾ?
ਪਾਣੀ ਦਾ ਪੱਧਰ ਇਹ ਦੇਖੋ ਜੀ, ਪਾਣੀ ਦਾ ਪੱਧਰ ਚਲੋ ਡਾਊਨ ਹੋ ਗਿਆ ਜ਼ਰੂਰ ਆ। ਜਿਹੜਾ ਪਾਣੀ ਦੀ ਡੂੰਘਾਈ ਆ ਉਹ 50 ਫੁੱਟ ਦੀ ਡੂੰਘਾਈ ਆ, ਚੈੱਕ ਕਰਦੇ ਆ, ਬਾਂਸ ਵੀ ਪਏ ਇਹਨਾਂ, ਰੱਸੇ ਬੰਨ੍ਹੇ ਆ, ਚੈੱਕ ਕਰਨਾ ਵਾ। ਉਹ ਇੰਨਾ ਡੂੰਘਾ ਵਾ, ਮਤਲਬ ਉਹ ਰੇਤਾ ਗਾਹਾਂ ਜਾਈ ਜਾਂਦਾ, ਢਿੱਗਾਂ ਬਚੇ ਨਹੀਂ ਆ ਵਾ। ਫਿਰ ਉਹ ਗਾਹਾਂ ਰੋੜ੍ਹ ਲੈਂਦਾ, ਫਿਰ ਢਿੱਗਾਂ ਡਿੱਗਦੀਆਂ ਵਾ, ਇਸ ਤਰ੍ਹਾਂ ਹੋ ਰਿਹਾ ਵਾ। ਉਧਰੋਂ ਪਾਸਾ ਉੱਚਾ ਹੋ ਜਾਂਦਾ, ਇੱਧਰ ਨੀਵਾਂ ਹੋ ਜਾਂਦਾ ਵਾ। ਜੇ ਇਹ ਹਾਲਾਤ ਰਹੇ, ਕੋਈ ਆਰਮੀ ਦਾ ਕੋਈ ਇੱਥੇ ਨਾ ਕੋਈ ਸਾਨੂੰ ਸਹਾਇਤਾ ਮਿਲੀ, ਸਾਡੇ ਲੁਧਿਆਣੇ ਨੂੰ, ਸਾਡੇ ਸ਼ਹਿਰ ਨੂੰ, ਸਾਡੇ ਪਿੰਡਾਂ ਨੂੰ ਪੂਰੀ ਬਰਬਾਦੀ ਦਾ ਸਾਨੂੰ ਤਾਂ ਰਾਹ ਦਿਖ ਰਿਹਾ ਮੂਹਰੇ ਵੀ ਕੋਈ ਹੱਲ ਨਹੀਂ। ਅਸੀਂ ਤਾਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸੀਐਮ ਨੂੰ ਵੀ ਸੀਐਮ ਸਾਹਿਬ, ਸਾਨੂੰ ਲੋਕਾਂ ਨੇ ਬਣਾਇਆ, ਸਾਡਾ ਸੀਐਮ ਆ, ਤੂੰ ਇੱਥੇ ਆ ਕੇ ਲੋਕਾਂ ਦਾ ਦਰਦ ਸੁਣ, ਕੀ ਹਾਲਾਤ ਆ ਲੋਕਾਂ ਦੇ, ਜ਼ਮੀਨਾਂ ਹੜ ਰਹੀਆਂ, ਬੁਰੇ ਹਾਲ ਆ। ਸਾਡੇ ਕੋਲ ਤਾਂ ਮੰਤਰੀ ਸਾਹਿਬ ਪਹੁੰਚਦੇ ਆ, ਠੀਕ ਆ। ਸੀਐਮ ਅਸੀਂ ਤਾਂ ਕਹਿੰਦੇ ਸੀ ਨਾ ਵੀ ਆਮ ਜਨਤਾ ਸੀਐਮ ਆ, ਭਗਵੰਤ ਮਾਨ ਕਹਿੰਦਾ ਸੀ ਜਦੋਂ ਨਾ ਕੇਜਰੀਵਾਲ ਨੇ ਐਲਾਨ ਕੀਤਾ ਸੀ ਵੀ ਸੀਐਮ ਕੌਣ ਬਣਨਾ ਚਾਹੀਦਾ ਵਾ, ਅਸੀਂ ਇਹੀ ਕਿਹਾ ਨਗਰ ਨੂੰ ਵੀ ਭਗਵੰਤ ਮਾਨ ਨੂੰ ਕਹੋ ਵੀ ਭਗਵੰਤ ਮਾਨ ਨੂੰ ਬਣਾਇਓ ਮੁੱਖ ਮੰਤਰੀ ਪੰਜਾਬ ਦਾ। ਅਸੀਂ ਬਣਾਇਆ ਵਾ, ਖੁਦ ਆਮ ਪਾਰਟੀ ਦੇ ਵਰਕਰ ਆ ਅਸੀਂ। ਸਾਡੇ ਕੋਲ ਤਾਂ ਸੀਐਮ ਪਹੁੰਚੇ ਨੇ, ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਸਾਡਾ ਆ ਕੇ ਇੱਥੇ ਹਾਲ ਚਾਲ ਪੁੱਛ। ਲੋਕਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ ਕਿਸਾਨਾਂ ਦੀਆਂ, 500 ਏਕੜ ਹੜ੍ਹ ਗਈ। ਸੀਐਮ ਹੁਣ ਤਾਂ ਸਹੀ ਹੋ ਗਿਆ, ਉਹਨੂੰ ਭਗਵੰਤ ਮਾਨ ਨੂੰ ਬੇਨਤੀ ਇੱਥੇ ਪਹੁੰਚ ਕੇ ਹਾਲ ਲੋਕਾਂ ਦਾ ਹਾਲ ਤਾਂ ਪੁੱਛ ਕੀ ਹਾਲ ਆ। ਦੁਨੀਆ ਬਹੁਤ ਦੁਖੀ ਆ ਬਾਈ, ਇੱਥੇ ਦੁਨੀਆ ਇੰਨੀ ਦੁਖੀ ਆ, ਕੋਈ ਇੱਥੇ ਅਫਸਰ ਆਂਦਾ ਉਹਦੇ ਨਾਲ ਵੀ ਬਹਿਸਦੇ ਆ, ਬਹਿਸਣੇ ਆ ਬਾਈ ਜੀ, ਰੋਣਾ ਆਂਦਾ ਸਾਨੂੰ ਤਾਂ, ਸਾਡੇ ਜ਼ਮੀਨਾਂ ਹੜ੍ਹ ਰਹੀਆਂ ਵਾ, ਬਹੁਤ ਮਾੜੇ ਹਾਲਾਤ ਆ ਬਹੁਤ ਜ਼ਿਆਦੇ। ਅਸੀਂ ਤਾਂ ਇਹ ਬੇਨਤੀ ਕਰਦੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਸਾਡੀ ਆਰਮੀ ਦੀ ਮੰਗ ਆ, ਸਾਡਾ ਉਹ ਜਿਹੜਾ ਪੁਲ ਆ ਉਹ ਸਾਡਾ ਬਣਾਇਆ ਜਾਵੇ। ਅਸੀਂ ਆਪਦੀ ਮਸ਼ੀਨਾਂ।
ਕੀ ਲੱਗਦਾ ਕੱਲ ਪਿੰਡ ਵਾਸੀਆਂ ਨੇ ਵੀ ਮਤਾ ਪਾਇਆ, ਗਵਰਨਰ ਨੂੰ ਚਿੱਠੀ ਭੇਜੀ, ਡਿਪਟੀ ਕਮਿਸ਼ਨਰ Ludhiana ਨੇ ਵੀ ਆਰਮੀ ਦੀ ਮੰਗ ਕੀਤੀ ਹੈ ਕਿ ਇੱਥੇ ਮੋਰਚਾ ਜਿਹੜਾ ਸੰਭਾਲਿਆ ਜਾਵੇ।
ਬਿਲਕੁਲ ਜੀ ਬਿਲਕੁਲ, ਲਿਖੀ ਗਵਰਨਰ ਸਾਹਿਬ ਨੂੰ, ਸਾਡੇ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਵੀ ਸਾਡਾ ਕੋਈ ਸਹਾਇਤਾ ਕੀਤੀ ਜਾਵੇ। ਸਾਡਾ ਹੱਲ ਉਹੀ ਹੈ ਜੀ, ਹੋਰ ਕੋਈ ਹੱਲ ਹੈ ਨਹੀਂ ਹੈਗਾ। ਜਿਹੜੀ ਅਸਲ ਗੱਲ ਆ, ਆਰਮੀ ਪੁਲ ਬਣਾਊਗੀ, ਜਿਹਦਾ ਬਚਾਅ ਆ, ਨਹੀਂ ਸਾਡਾ ਕੋਈ ਬਚਾਅ ਨਹੀਂ ਹੈਗਾ। ਭਾਵੇਂ ਤੋਂ ਲਿਖਾ ਲਓ, ਜਿਹੜੀ ਅਸਲ ਗੱਲ ਆ, ਜਿਹਦਾ ਕੋਈ ਹੱਲ ਹੈ ਨਹੀਂ ਸਾਡਾ ਹੈਗਾ। ਭਾਵੇਂ ਤਾਂ ਹਜ਼ਾਰਾਂ ਬੰਦਾ ਲੱਗ ਜਾਵੇ ਤਾਂ ਵੀ ਨਹੀਂ ਹੱਲ ਹੋਣਾ ਹੈਗਾ। ਬਹੁਤ ਬੁਰਾ ਹਾਲ ਆ, ਬੰਦਾ ਲੱਗਿਆ ਦੇਖੋ ਤੁਸੀਂ ਕਿੰਨਾ ਬੰਦਾ ਲੱਗਿਆ ਵਾ।
ਕੀ ਲੱਗਦਾ ਪ੍ਰਸ਼ਾਸਨ ਨੇ ਠੇਕਾ ਦਿੱਤਾ ਹੋਇਆ, ਦਿਨ ਰਾਤ ਉਹ ਵੀ ਲੱਗੇ, ਪਿੰਡ ਵਾਸੀ ਵੀ ਲਗਾਤਾਰ ਲੱਗੇ ਹੋਏ ਆ।
ਮੈਂ ਕਿਹਾ ਜੀ ਅਸੀਂ ਤਾਂ ਦਿਨ ਰਾਤ ਰਹਿੰਦੇ ਇੱਥੇ ਆ। ਮੈਂ ਤਾਂ ਜਿਹੜੀਆਂ ਮਸ਼ੀਨਾਂ ਪਾਵ ਲੈਣਾ ਬਾਈ ਜੀ, ਅਸੀਂ ਕੋਲੋਂ ਪੈਸੇ ਦੇ ਰਹੇ ਹਾਂ। ਮੈਂ ਤਾਂ ਮੇਰੇ ਕੋਲ ਤੁਹਾਨੂੰ ਮੈਂ ਤੇ ਬਿੱਲ ਦਿਖਾਣਾ ਤੇਲ ਦੇ, ਜਿਹੜੀਆਂ ਟਰਾਲੀਆਂ ਜਾਂਦੀਆਂ ਮਸ਼ੀਨਾਂ, ਖੁਦ ਮੇਰੇ ਕੋਲ ਬਿੱਲ ਆ, ਸਾਨੂੰ ਪਤਾ ਨਹੀਂ ਪੈਸੇ ਮਿਲਣੇ ਨੇ, ਕੋਲੋਂ ਲਾ ਰਹੇ ਆ ਪੈਸੇ। ਸਾਡੀਆਂ ਮਸ਼ੀਨਾਂ ਖੜੀਆਂ ਵਾ, ਪਾਣੀ ਡੂੰਘੇ ਕਰਕੇ ਸਾਡੀਆਂ ਮਸ਼ੀਨਾਂ ਨਹੀਂ ਜਾ ਪਾ ਰਹੀਆਂ ਉਧਰ, ਮਸ਼ੀਨਾਂ ਪਾਵ ਲੈਣਾ ਖੜੀਆਂ ਆਪਣੀਆਂ।
ਕੀ ਲੱਗਦਾ ਗੋਰੀਆਂ ਪੱਥਰ ਟਿਕ ਨਹੀਂ ਰਹੇ, ਪਾਣੀ ਖੋਰੀ ਜਾਂਦਾ ਆ।
ਬਿਲਕੁਲ ਜੀ, ਡੂੰਘਾ ਬਹੁਤਾ ਪਾਣੀ, 50 ਫੁੱਟ ਡੂੰਘਾ ਜੀ ਪਾਣੀ, ਚੈੱਕ ਕਰ ਲਓ ਮਾਰ ਕੇ, ਬਹੁਤ ਮਾੜੇ ਹਾਲਾਤ ਆ। ਅਸੀਂ ਤਾਂ ਮੰਗ ਕਰਦੇ ਆ ਆਰਮੀ ਤੋਂ ਵੀ ਸਾਡਾ ਪੁਲ ਬਣਾਇਆ ਜਾਵੇ, ਸਾਡੀ ਤਾਂ ਬਚਾਅ ਕਰਨੀ, ਸਾਡੇ ਕੋਲ ਬਚਾਅ ਹੈ ਨਹੀਂ ਜੀ ਸਾਡਾ ਕੋਈ।
ਸਰ, ਸ਼ੁਭ ਨਾਮ ਕੀ ਹੈ ਜੀ?
Pritpal Singh Baliewal, spokesperson BJP Punjab.
ਕੀ ਲੱਗਦਾ ਹਲਕਾ ਸਾਹਨੇਵਾਲ ਦੇ ਵਿੱਚ ਸਸਰਾਲੀ ਕਲੋਨੀ ਦੇ ਵਿੱਚ ਪਿਛਲੇ ਦਿਨੀ ਜਿਹੜੇ ਹਾਲਾਤ ਬਣੇ ਹੋਏ ਸੀ, ਉਦਾਂ ਹੀ ਹਾਲਾਤ ਆ ਗਏ ਆ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਢਾਹ ਲੱਗ ਰਹੀ ਆ ਪਾਣੀ ਦੀ?
ਦੇਖੋ, ਅੱਜ ਇੱਕ ਮਹੀਨਾ ਹੋ ਗਿਆ ਇਹ ਢਾਹ ਲੱਗਦੀ ਨੂੰ। 27 ਅਗਸਤ ਨੂੰ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਕਿ ਇਹ ਜਿੰਨੇ ਵੀ ਸਾਡੇ ਇਲਾਕੇ ਦੇ ਬੰਨ੍ਹ ਨੇ, ਇਹਨਾਂ ਦੀ ਖਿਆਲ ਕਰ ਲਓ, ਜ਼ਮੀਨਾਂ ਨੂੰ ਰੋੜਦਾ ਆ ਰਿਹਾ ਵਾ ਇਹ ਜਿਹੜਾ ਪਾਣੀ ਹੈਗਾ ਦਰਿਆ ਵਾ। ਅੱਜ ਆਪਾਂ 25 ਸਤੰਬਰ ਦੇ ਵਿੱਚ ਖੜੇ ਆ, ਸੋ ਅਜੇ ਵੀ ਇਹ ਢਾਲ ਜਾਰੀ ਹੈ। ਲੋਕਾਂ ਦੀਆਂ ਲੱਖਾਂ ਦੀਆਂ ਜ਼ਮੀਨਾਂ ਨੇ ਜਿਹੜਾ ਇਹ ਪਾਣੀ ਵਹਾ ਕੇ ਲਈ ਜਾ ਰਿਹਾ। ਕੱਲ ਸਾਨੂੰ ਬੇਨਤੀ ਕੀਤੀ 22 ਪਿੰਡਾਂ ਦੀਆਂ ਪੰਚਾਇਤਾਂ ਨੇ ਕਿ ਗਵਰਨਰ ਸਾਹਿਬ ਨੂੰ ਲਿਖਿਆ ਕਿ ਇੱਥੇ ਆਰਮੀ ਦੀ ਲੋੜ ਹੈਗੀ ਆ, ਕਿਉਂਕਿ ਜਿਹੜਾ ਉੱਥੇ ਰਿਵਰ ਬੈੱਡ ਬਣ ਗਿਆ, ਉੱਪਰ ਸੈਂਡ ਬੈੱਡ ਬਣ ਗਿਆ, ਜਦ ਤੱਕ ਉਹਨੂੰ ਖੋਰਿਆ ਨਹੀਂ ਜਾਂਦਾ, ਉਹਨੂੰ ਪੱਟਿਆ ਨਹੀਂ ਜਾਂਦਾ, ਤਾਂ ਦਰਿਆ ਆਪਦਾ ਰੁੱਖ ਉਧਰ ਨੂੰ ਲੈ ਕੇ ਨਹੀਂ ਜਾਊਗਾ। ਸੋ ਅਸੀਂ ਉਹਨਾਂ ਨੂੰ ਲਿਖਿਆ, ਰਾਤ ਵੀ ਮੇਰੀ 8:30 ਵਜੇ ਉਹਨਾਂ ਨਾਲ ਗੱਲ ਹੋਈ ਆ, ਉਹਨਾਂ ਨੂੰ ਡਿਟੇਲ ਦਿੱਤੀ ਹੈ ਸਾਰੀ ਕਿ ਕੀ ਹੋ ਰਿਹਾ ਵਾ। ਸੋ ਸਵੇਰੇ ਜਦੋਂ ਆਇਆ ਤਾਂ ਆਰਮੀ ਦੀ ਐਡਵਾਂਸ ਟੀਮ ਆ ਚੁੱਕੀ ਆ, ਨਿਰੀਖਣ ਕਰਨ ਦੇ ਲਈ ਆਈ ਆ ਕਿ ਕੀ ਇੱਥੇ ਕੀਤਾ ਜਾ ਸਕਦਾ, ਕਿ ਆਰਜੀ ਬੰਨ, ਕੀ ਕਹਿੰਦੇ ਆ, ਪੁਲ ਬਣਾਇਆ ਜਾਵੇ ਜਾਂ ਬੇੜੇ ਲਿਆਂਦੇ ਜਾਣ, ਜਿਹਦੇ ਨਾਲ ਉਸ ਨੂੰ ਪੱਟਿਆ ਜਾਵੇ ਤੇ ਇਹਨੂੰ ਰਸਤਾ ਸਿੱਧਾ ਕੀਤਾ ਜਾਵੇ ਦਰਿਆ ਦਾ। ਸੋ ਸਾਰਿਆਂ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਿੰਡਾਂ ਦੇ ਨਾਲ ਖਲੋਤੇ ਆ, ਸਾਡਾ ਫਰਜ਼ ਹੈ ਖਲੋਣਾ। ਸੋ ਜਿਹੜਾ ਸਾਡਾ ਮੰਤਰੀ ਸਾਹਿਬ ਨੇ, ਡਿਜ਼ਾਸਟਰ ਮੈਨੇਜਮੈਂਟ ਮੰਤਰੀ ਸਾਹਿਬ, ਉਹ ਆਪਦੇ ਹਲਕੇ ਦਾ ਡਿਜ਼ਾਸਟਰ ਰੋਕਣ ਦੇ ਵਿੱਚ ਨਾਕਾਮਯਾਬ ਨੇ। ਸੋ ਸਾਡੇ ਸਾਰੇ ਲੋਕਾਂ ਦੀਆਂ, ਸਾਰੇ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਨੇ ਕਿ ਇਸ ਜਿਹੜੀ ਢਾਹ ਲੱਗਦੀ ਪਈ ਆ, ਇਹਨੂੰ ਰੋਕਿਆ ਜਾਵੇ ਤੇ ਉੱਥੋਂ ਜਦੋਂ ਡੀਸਿਲਟਿੰਗ ਕਰਕੇ ਪਾਣੀ ਅਸਲ ਜਿੱਥੇ ਵਹਿੰਦਾ ਹੈ, ਉੱਥੇ ਵਹਾਇਆ ਜਾਵੇ। ਇਸ ਦੀ ਕੋਸ਼ਿਸ਼ ਜਾਰੀ ਹੈ ਸਾਡੀ।
ਲੱਗਦਾ ਡੀਸੀ ਸਾਹਿਬ ਨੇ ਵੀ ਆਰਮੀ ਦੀ ਮੰਗ ਕੀਤੀ ਹੈ?
ਦੇਖੋ, ਡੀਸੀ ਨੇ ਵੀ ਕੀਤੀ ਹੈ, ਡੀਸੀ ਨੂੰ ਵੀ ਕਿਹਾ ਸੀਗਾ। ਪਿਛਲੇ ਦਿਨੇ ਵੀ ਜਦੋਂ ਹੋਈ ਸੀਗੀ ਉਦੋਂ ਵੀ ਕੀਤੀ ਗਈ, ਹੁਣ ਵੀ ਕੀਤੀ ਗਈ ਤੇ ਇਸ ਚੀਜ਼ ਦੀ ਕੋਸ਼ਿਸ਼ ਨਿਰੰਤਰ ਜਾਰੀ ਹੈ।
ਸਰ, ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਅਖਿਲ ਗਲਹੋਤਰਾ ਹੈ ਜੀ, ਮੈਂ ਜੇਈ ਹਾਂ ਵਾਟਰ ਰਿਸੋਰਸਸ ਡਿਪਾਰਟਮੈਂਟ ਤੋਂ।
ਕੀ ਹਾਲਾਤ ਨੇ ਸਸਰਾਲੀ ਕਲੋਨੀ ਦੇ? ਲਗਾਤਾਰ ਜ਼ਮੀਨਾਂ ਨੂੰ ਢਾਹ ਲੱਗ ਰਹੀ ਆ, ਬੰਨ ਰੁਕਣ ਦਾ ਨਾਮ ਨਹੀਂ ਲੈ ਰਹੇ, ਹੁਣ ਹਾਲਾਤ ਕੀ ਨੇ ਜੀ?
ਹਾਲਾਤ ਤਾਂ ਜੀ ਚਲੋ ਆਪਾਂ ਕੀ ਕਹਿ ਸਕਦੇ ਹਾਂ, ਖਰਾਬ ਹੀ ਨੇ। ਆਪਾਂ ਬਾਕੀ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਅਸੀਂ ਦਿਨ ਰਾਤ ਲੱਗੇ ਹੋਏ ਹਾਂ ਤੇ ਅਸੀਂ ਪਲੇਟਫਾਰਮ ਤਿਆਰ ਕਰ ਰਹੇ ਹਾਂ ਤੇ ਆ ਵੀ ਹੁਣ ਅਸੀਂ ਇਹਨੂੰ ਟਿੱਪ ਕਰ ਦੇਣਾ ਤੇ ਬਿਲਕੁਲ ਇਹਦੇ ਨਾਲ ਸਾਡਾ ਜਦੋਂ ਪਲੇਟਫਾਰਮ ਬਣ ਗਿਆ, ਇੱਕ ਸਾਡੀ ਟੀਮ ਉੱਧਰ ਲੱਗੀ ਹੋਈ ਹੈ, ਇੱਕ ਇੱਧਰ ਲੱਗੀ ਹੋਈ ਹੈ, ਬਾਕੀ ਇੱਕ ਟੀਮ ਸਾਡੀ ਉੱਧਰ ਲੱਗੀ ਹੋਈ ਹੈ ਤੇ ਸਾਰੀ ਟੀਮਾਂ ਜਦੋਂ ਇੱਕ ਵਾਰ ਸਾਨੂੰ ਪਲੇਟਫਾਰਮ ਬਣ ਗਿਆ ਤੇ ਆਪਸ 'ਚ ਸਾਰੀ ਅਸੀਂ ਜਿਹੜੇ ਕਿ ਮਿਲਾ ਦੇਣੇ ਆ ਤੇ ਜਿਹੜੀ ਢਾਹ ਨੂੰ ਆਪਾਂ ਰੋਕ ਦੇਣਾ ਹੈਗਾ।
ਕੀ ਲੱਗਦਾ ਕੀ ਆ, ਇਹਨਾਂ ਪਿੰਡ ਵਾਸੀਆਂ ਨੇ ਵੀ ਗਵਰਨਰ ਨੂੰ ਚਿੱਠੀ ਲਿਖੀ ਹੈ ਕਿ ਆਰਮੀ ਭੇਜੀ ਜਾਵੇ, ਡਿਪਟੀ ਕਮਿਸ਼ਨਰ Ludhiana ਨੇ ਵੀ ਚਿੱਠੀ ਲਿਖੀ ਆ ਵੀ ਆਰਮੀ ਭੇਜੀ ਜਾਵੇ, ਮੋਰਚਾ ਸੰਭਾਲਿਆ ਜਾਵੇ, ਕਿਉਂਕਿ ਲਗਾਤਾਰ ਜਿਹੜੀਆਂ ਜ਼ਮੀਨਾਂ ਕਿਸਾਨਾਂ ਦੀਆਂ ਪਾਣੀ ਦੇ ਵਿੱਚ ਤਬਾਹ ਹੋ ਰਹੀਆਂ।
ਨਹੀਂ, ਬਿਲਕੁਲ, ਦੇਖੋ, ਅਸੀਂ ਆਪਣੀ ਭਰਪੂਰ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਮੀਨਾਂ ਨਾ ਪਾਣੀ ਦੇ ਵਿੱਚ ਖੁਰਨ, ਢਾਹ ਨਾ ਲੱਗੇ। ਸਾਨੂੰ ਇੱਕ ਮਹੀਨਾ ਹੋ ਗਿਆ, ਅਸੀਂ ਇਸੇ ਚੀਜ਼ ਦੇ ਵਿੱਚ ਲੱਗੇ ਹੋਏ ਹਾਂ। ਬਾਕੀ ਦੇਖੋ, ਸਾਡੀ ਤਾਂ ਕੋਸ਼ਿਸ਼ਾਂ ਨੇ, ਜਲਦੀ ਅਸੀਂ ਇਹ ਚੀਜ਼ ਦਾ ਹੱਲ ਕਰ ਲਾਂਗੇ।
ਕਿੰਨੀ ਕੁ ਲੇਬਰ ਲੱਗੀ ਹੋਈ ਹੈ ਜੀ?
ਫਿਲਹਾਲ ਤਾਂ ਹਰੇਕ ਜਗ੍ਹਾ ਤੇ ਸਾਡੇ 30 30, 40 40 ਬੰਦੇ ਡਿਪਲੋਏ ਕੀਤੇ ਹੋਏ ਨੇ। ਕੁਝ ਬੰਦੇ ਥੈਲੇ ਭਰ ਰਹੇ ਨੇ, ਕੁਝ ਟਿੱਪ ਕਰ ਰਹੇ ਨੇ।
ਬੰਨ ਲੱਗਦਾ ਤੇ ਇੱਧਰਲੇ ਪਾਸੇ ਟੁੱਟ ਜਾਂਦਾ ਹੈ।
ਇਹੀ ਚੀਜ਼ ਆਈ ਤਾਂ ਹੀ ਅਸੀਂ ਨਾ ਸੈਪਰੇਟ ਸੈਪਰੇਟ ਜਗ੍ਹਾ ਤੋਂ, ਤਿੰਨ ਚਾਰ ਜਗ੍ਹਾ ਤੋਂ ਕੰਮ ਚਲਾ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਢਾਹ ਨੂੰ ਰੋਕਿਆ ਜਾਵੇ ਤੇ ਪਾਣੀ ਨੂੰ ਵੱਧ ਤੋਂ ਵੱਧ ਉਧਰ ਨੂੰ ਰਿਪੈਲ ਕੀਤਾ ਜਾਵੇ। ਪਾਣੀ ਇੱਧਰ ਆ ਰਿਹਾ, ਇੱਧਰੋਂ ਅਸੀਂ ਰਿਪੈਲ ਕਰਾਂਗੇ, ਪਲੇਟਫਾਰਮ ਤਿਆਰ ਕਰਾਂਗੇ, ਢਾਹ ਰੋਕਾਂਗੇ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਘਵਿੰਦਰ ਸਿੰਘ ਹੈ ਜੀ, ਇਸੇ ਪਿੰਡ ਦਾ ਜੰਮਪਲ ਆ ਮੇਰਾ।
ਕਿਸਾਨ ਹੋ ਜੀ?
ਹਾਂਜੀ, ਕਿਸਾਨ ਹੋ।
ਹਾਂਜੀ, ਕਿੰਨੀ ਕੁ ਖੇਤੀ ਤੁਹਾਡੀ ਵਿੱਚ ਪਾਣੀ ਦੇ ਵਿੱਚ ਤਬਾਹ ਹੋ ਗਈ ਹੈ, ਕਿੱਦਾਂ ਦੇ ਹਾਲਾਤ ਨੇ ਹੁਣ ਦੇ?
ਸਾਡੇ ਚਾਚੇ ਤਾਂ ਤਿੰਨ ਆ, 13 ਕਿੱਲੇ ਸਾਡੇ ਜ਼ਮੀਨ ਦੇ ਸੀ, 13 ਹੀ ਹੜ ਗਏ। ਝੋਨਾ ਲੱਗਾ, ਬੂਲਰ ਲੱਗਿਆ ਸੀ। ਬਹੁਤ ਬੁਰਾ ਹਾਲ ਆ। 5 ਤਰੀਕ ਦਾ ਪਾਣੀ ਆ, ਦੂਜਾ ਮਹੀਨਾ ਹੋਣ ਲੱਗਾ ਵਾ। ਉਹ ਉੱਥੋਂ ਬੋਰੇ ਲਾਂਦੇ ਆ ਰਹੇ ਆ, ਬੋਰੇ ਨਹੀਂ ਲੱਗੇ ਹੈਗੇ, ਬੋਰੇ ਖਤਮ ਹੋ ਗਏ, ਕੰਮਕਾਰ ਸਾਰੇ ਖਤਮ ਹੋ ਗਏ। ਰੋਜ਼ ਦਾ ਬੋਰਾ ਜਿੰਨਾ ਲਾਦਾ ਗਾਇਬ, ਨਹੀਂ ਕੋਈ ਕੰਮ ਹੋ ਰਿਹਾ। ਢਾਹ ਇਹਨੂੰ ਦਰਿਆ ਨੂੰ ਆ ਰਹੀ ਹੈ। ਟੁੱਕੀ ਬੰਨ ਕਦਾ ਟੁੱਟ ਗਿਆ ਹੋਇਆ, ਦੇਖ ਲਓ ਤੁਸੀਂ ਆਪੇ। ਕੋਈ ਜਿੰਨਾ ਵੀ ਆ, ਕਹਿੰਦੇ ਆ ਫੌਜੀ ਆ ਰਹੇ ਆ, ਫੌਜ ਆਈ ਆ, ਦੋ ਗੱਡੀਆਂ ਆਈਆਂ ਜ਼ਰੂਰ ਆ, ਕੋਈ ਲੱਗਿਆ ਨਹੀਂ ਗਾ। ਠੀਕ ਆ, ਮੈਂ ਪਿੰਡ ਦਾ ਬੇੜਾ ਗਰਕ ਹੋ ਰਿਹਾ ਜੀ। ਕੋਈ ਸਰਕਾਰ ਨਹੀਂ ਸੁਣ ਰਹੀ ਸਾਡੀ, ਕੋਈ ਹੋਰ ਬਾਹਰਲਾ ਬੰਦਾ ਨਹੀਂ ਆ ਰਿਹਾ ਹੈਗਾ। ਆ ਮਿੱਟੀ ਵਾਲੇ ਬੋਰੇ ਮਿੱਟੀ ਭਰ ਭਰ ਲਾਈ ਜਾਂਦੇ ਆ, ਭਾਵੇਂ ਮੇਰੀ ਗੱਲ ਦਾ ਗੁੱਸਾ ਹੀ ਕਰਨ, ਜਿੰਨਾ ਬੋਰਾ ਲਾਇਆ ਸਾਰਾ ਗਾਇਬ।
ਸਰ, ਕਿਵੇਂ ਲੱਗਦਾ, ਬੀਤੇ ਦਿਨੀ ਡਿਪਟੀ ਕਮਿਸ਼ਨਰ Ludhiana ਨੇ ਆਰਮੀ ਨੂੰ ਚਿੱਠੀ ਲਿਖੀ ਆ ਕਿਉਂਕਿ ਲਗਾਤਾਰ ਜਿਹੜਾ ਬੰਨ ਡੈਮੇਜ ਹੁੰਦਾ ਜਾ ਰਿਹਾ, ਆਰਮੀ ਨੂੰ ਵੀ ਚਿੱਠੀ ਲਿਖੀ ਆ। ਉਧਰੋਂ ਪਿੰਡ ਦੇ ਸਰਪੰਚਾਂ ਅਤੇ ਪਿੰਡ ਵਾਸੀਆਂ ਨੇ ਮਤਾ ਪਾਇਆ, ਗਵਰਨਰ ਨੂੰ ਵੀ ਭੇਜਿਆ ਵੀ ਇੱਥੇ ਆਰਮੀ ਲਾਈ ਜਾਵੇ।
ਹਾਂਜੀ, ਚਿੱਠੀ ਪਾਈ ਆ, ਕੱਲ ਕਰਾ ਪਾਈ ਆ, ਅੱਜ ਪਾਈ ਆ। ਉਹਦਾ ਤਾਂ ਅਜੇ ਕੋਈ ਜਵਾਬ ਦਾ ਬਾਬਾ ਤਾਂ ਹੀ ਅਜੇ ਤੱਕ ਕੋਈ ਆਇਆ ਨਹੀਂ ਹੈਗਾ, ਅਜੇ ਕੋਈ ਨਹੀਂ ਆਇਆ ਹੈਗਾ ਤੇ।
ਆ ਕਿਵੇਂ ਲਾ ਰਿਹਾ, ਮਸ਼ੀਨਰੀ ਲੱਗੀ ਹੋਈ ਹੈ, ਲਗਾਤਾਰ ਬੰਨ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ ਆ।
ਇਹ ਜਿੰਨੀਆਂ ਮਰਜ਼ੀ ਲੱਗੀ ਜਾਣ, ਇਹਨਾਂ ਨੂੰ ਤਾਂ 2 ਮਹੀਨੇ ਹੋ ਚੱਲੇ ਲੱਗਿਆਂ ਨੂੰ, ਇੱਕ ਵੀ ਨਹੀਂ ਪੂਰਾ ਰਿਹਾ ਹੈਗਾ। ਲਾਈ ਜਾਣ, ਹੁਣ ਵੀ ਰੋਜ਼ ਲਾਉਂਦੇ ਆ ਇਹ। ਇਹਨਾਂ ਦਾ ਆਪਣੇ ਪੈਸੇ ਕਮਾਉਣ ਲੱਗੇ ਹੋਏ ਆ। ਜਿੰਨੇ ਭਰ ਕੇ ਲਾ ਲੈਣਾ ਬੋਰੇ, ਸ਼ਾਮ ਨੂੰ ਲੈ ਜਾਂਦੇ, ਸਵੇਰੇ ਹੋਰ ਲਾਉਂਦੇ ਆ। ਲੱਖਾਂ ਕਰੋੜਾਂ ਬੋਰਾ ਹੜ ਗਿਆ, 10 ਕਿੱਲੇ ਦਰਿਆ ਵਿੱਚ ਸੀਗਾ, ਉੱਥੋਂ ਬੋਰਾ ਲਾਉਂਦੇ ਜਾਂਦੇ ਆ। ਬੋਰੇ ਦਾ ਇੱਕ ਕੰਮ ਵੀ ਭੋਰਾ ਵੀ ਕਰੇ ਤਾਂ ਵੀ ਮੰਨਦੇ ਆ ਅਸੀਂ। ਇਹ ਤਾਂ ਨਜਾਇਜ਼ ਆ, ਪੈਸੇ ਪਾਈ ਜਾਂਦੇ, ਲੱਗੀ ਜਾਂਦੇ ਆ।
ਕੀ ਲੱਗਦਾ, ਮੌਸਮ ਸਾਫ਼ ਹੋ ਚੁੱਕਿਆ, ਪਾਣੀ ਦੀ ਰਫ਼ਤਾਰ ਉਦਾਂ ਹੀ ਆ, ਪਾਣੀ ਦਾ ਪੱਧਰ ਕਿਤੇ ਘਟ ਗਿਆ? ਪਾਣੀ 20,000 ਦੇ ਕਰੀਬ ਕਿਤੇ ਪਾਣੀ ਚੱਲ ਰਿਹਾ, 770 ਤੇ ਜਿਹੜੀ ਸਤਲੁਜ ਤੇ ਗੇਜ ਹੈ।
ਨਹੀਂ ਜੀ, ਪਾਣੀ ਕੋਈ ਨਹੀਂ ਘਟਿਆ। ਸਾਡੀ ਸੁਰਤ ਜਦੋਂ ਦਾ ਲੱਗਿਆ ਪਾਣੀ ਇੰਨਾ ਹੀ ਆ। ਸਾਡੀ ਜ਼ਮੀਨ ਵੱਢੀ ਜਾਂਦਾ, ਬਾਹਰ ਨੂੰ ਆਈ ਜਾਂਦਾ, ਵੱਢੀ ਜਾਂਦਾ, ਬਾਹਰ ਨੂੰ ਆਈ ਜਾਂਦਾ। ਪਾਣੀ ਦਾ ਕੋਈ ਘਟਾ ਨਹੀਂ ਹੈਗਾ। ਇਹਨਾਂ ਦਾ ਪਾਣੀ ਫੁੱਲ ਆ ਜੇ ਉਹ ਵਧੀਆ ਵਾ, ਜਗ੍ਹਾ ਨਹੀਂ ਢਾਊਗੀ। ਪਰ ਹੁਣ ਪਾਣੀ ਆਂਦਾ ਸਾਰਾ ਢਾਈ ਇਹਨੂੰ।
ਕਿੰਨੀ ਕੁ ਫਸਲ ਤਬਾਹ ਹੋ ਚੁੱਕੀ ਆ, ਕਿੰਨੇ ਖੇਤ ਜਿਹੜੇ ਆ ਗਏ ਆ? ਕਿਹਾ ਜਾ ਰਿਹਾ ਕਿ 1.5 ਕਿਲੋਮੀਟਰ ਤੱਕ ਜਿਹੜਾ ਆ ਗਿਆ 20 ਫੁੱਟ ਥੱਲੇ।
350 ਕਿੱਲਾ ਜੀ ਦਰਿਆ 'ਚ ਹੜ ਗਿਆ। ਕਮਾਦ ਲੱਗੀ, ਝੋਨਾ ਲੱਗਾ, ਪਪੂਲਰ ਲੱਗੇ ਸੀ। ਹੁਣ 12-13 ਕਿੱਲੇ ਬਾਹਰ ਆ ਗਏ ਆ। 12-13 ਕਿੱਲੇ ਬਾਹਰ ਚੱਲ ਰਿਹਾ ਦਰਿਆ। ਉਹ ਤੋਂ ਅੱਗੇ ਹੁਣ 15-16 ਕਿੱਲੇ ਉਹ ਘਰ ਨੂੰ ਖਤਰਾ ਹੋ ਗਿਆ ਵਾ। ਕੁਲਦੀਪ ਕਿਆਂ ਨੂੰ 2 ਕਿੱਲਿਆਂ ਦੀ ਬਾਟ ਰਹਿ ਗਈ ਸਾਰੀ, ਦੇਖ ਲਓ ਜਾ ਕੇ, ਚੈੱਕ ਕਰ ਲਓ। ਪਾਣੀ ਦਿਨ ਪਰ ਦਿਨ ਢਾਹ ਮਾਰਦਾ ਰਿਹਾ। ਜਿਹੜਾ ਆਰਜ਼ੀ ਤੌਰ ਤੇ ਬੰਨ ਲਾਇਆ ਸੀ ਉਹ ਵੀ ਖਤਮ ਹੋ ਚੱਲਿਆ ਵਾ।
ਕਿਵੇਂ ਲੱਗਦਾ ਹੈ, ਪ੍ਰਸ਼ਾਸਨ ਨੇ ਟੀਮਾਂ ਜਿਹੜੀਆਂ ਲਾਤੀਆਂ, ਠੇਕਾ ਦੇ ਦਿੱਤਾ ਹੈ, ਠੇਕੇ ਲਗਾਤਾਰ ਲੇਬਰ ਲੱਗੀ ਹੋਈ ਹੈ ਦਿਨ ਰਾਤ, ਪਿੰਡ ਦੇ ਨੌਜਵਾਨ ਪਿੰਡ ਵਾਸੀ ਵੀ ਲੱਗੇ ਹੋਏ ਨਾਲ।
ਦੇਖੋ ਜੀ, ਇਹਦੇ ਬਾਰੇ ਕੋਈ ਨਹੀਂ ਕੰਮ ਹੱਲ ਹੈਗਾ। ਮਿੱਟੀ ਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ। ਜੋ ਮਰਜ਼ੀ ਕਰੀ ਨਾ, ਬੋਰੇ ਭਰ ਕੇ ਲਾਈ ਜਾਣ ਤਾਂ ਲਈ ਜਾਂਦੇ ਆ। ਇੱਥੇ ਪੱਤਰਾਂ ਤਿੰਨ ਗੱਡੀਆਂ ਉਹ ਵੀ ਲੈ ਕੇ ਚੱਕ ਕੇ। ਕੋਈ ਸਕੀਮ ਨਾਲ ਨਹੀਂ ਕੰਮ ਚੱਲ ਰਿਹਾ ਹੈਗਾ। ਗਲਤ ਕੰਮ ਆ, ਜਿੰਨਾ ਮਰਜ਼ੀ ਲਾਈ ਜਾਣਾ ਔਖਾ, ਬੋਰੇ ਨਹੀਂ ਚੱਲਣੇ ਇਹਦੇ।